ਅੱਜ ਦੀ ਕਹਾਣੀ ਹੈ ਚੰਨ ਦੇ ਵਰਗੀ ਕੁੜੀ। ਸਾਰਾ ਦਿਨ ਘਰ ਦਾ ਕੰਮਕਾਰ ਕਰਕੇ ਥੱਕੀ ਟੁੱਟੀ ਸੁੱਖ ਨੇ ਸੋਚਿਆ ਸੀ ਕਿ ਅੱਜ ਜਲਦੀ ਸੌਂ ਜਾਵਾਂਗੀ, ਪਰ ਆਪਣੇ ਬੈੱਡ 'ਤੇ ਇੱਧਰ-ਉੱਧਰ ਪਾਸੇ ਵੱਟਦਿਆਂ ਤੇ ਸੌਣ ਦੀ ਕੋਸ਼ਿਸ਼ ਕਰਦਿਆਂ ਉਹਨੂੰ ਰਾਤ ਦੇ 2 ਵੱਜ ਗਏ, ਪਰ ਨੀਂਦ ਉਹਦੀਆਂ ਅੱਖਾਂ ਦੇ ਨੇੜੇ-ਤੇੜੇ ਵੀ ਨਹੀਂ ਸੀ ਆ ਰਹੀ। ਆਪਣਿਆਂ ਹੀ ਖ਼ਿਆਲਾਂ ਵਿੱਚ ਖੋਈ ਤੇ ਆਪਣੇ ਦਿਲ ਵਿੱਚ ਚੱਲਦੇ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰਦਿਆਂ ਉਹ ਆਪਣੇ ਕਮਰੇ ਤੋਂ ਬਾਹਰ ਨਿਕਲ ਆਈ ਤੇ ਵਿਹੜੇ ਵਿੱਚ ਹੀ ਮੰਜੀ ਡਾਹ ਕੇ ਲੇਟ ਗਈ। ਮੰਜੀ 'ਤੇ ਪਈ ਇੱਕ ਟੱਕ ਅਸਮਾਨ ਵਿੱਚ ਦੇਖਦੀ ਹੋਈ ਉਹ ਆਪਣੇ ਨਾਲ ਹੀ ਗੱਲਾਂ ਕਰਦੀ ਸੋਚ ਰਹੀ ਸੀ ਕਿ ਲੋਕ ਕਹਿੰਦੇ ਆ ਇਨਸਾਨ ਮਰਨ ਤੋਂ ਬਾਅਦ ਤਾਰਾ ਬਣ ਜਾਂਦੇ ਨੇ, ਪਰ ਹੁਣ ਮੰਮੀ ਇੰਨੇ ਤਾਰਿਆਂ 'ਚ ਮੈਂ ਤੁਹਾਨੂੰ ਕਿਵੇਂ ਲੱਭਾਂ? ਤੁਸੀਂ ਤਾਂ ਮੇਰੇ ਨਾਲ ਗੱਲ ਵੀ ਨਹੀਂ ਕਰਦੇ। ਆਪਣੀ ਮਾਂ ਨੂੰ ਯਾਦ ਕਰਦਿਆਂ ਉਹ ਪਤਾ ਨਹੀਂ ਕਿਹੜੀ ਦੁਨੀਆ ਵਿੱਚ ਖੋ ਗਈ ਤੇ ਉਹਦੀਆਂ ਅੱਖਾਂ ਨਮ ਹੋ ਗਈਆਂ। ਸੁੱਖ ਅਜੇ ਮਸਾਂ 2 ਕੁ ਸਾਲਾਂ ਦੀ ਹੀ ਸੀ, ਜਦ ਉਸਦੀ ਮੰਮੀ ਦੀ ਕਾਰ ਐਕਸੀਡੈਂਟ ਵਿੱਚ ਮੌਤ ਹੋ ਗਈ ਸੀ ਤੇ ਪਿਤਾ ਉਸ ਐਕਸੀਡੈਂਟ 'ਚੋਂ ਮੌਤ ਦੇ ਮੂੰਹੋਂ ਬਚ ਕੇ ਬਾਹਰ ਆਇਆ ਸੀ। ਸੁੱਖ ਦੀ ਪਰਵਰਿਸ਼ ਉਸ ਦੇ ਪਿਓ ਤੇ ਦਾਦੀ ਨੇ ਹੀ ਕੀਤੀ ਸੀ। ਉਸ ਦੀ ਮੰਮੀ ਦੇ ਮੌਤ ਹੋ ਜਾਣ ਤੋਂ ਬਾਅਦ ਉਹਦੇ ਡੈਡੀ ਦੇ ਰਿਸ਼ਤੇਦਾਰਾਂ ਨੇ ਉਸ 'ਤੇ ਕਾਫ਼ੀ ਦਬਾਅ ਪਾਇਆ ਸੀ ਕਿ ਵਿਆਹ ਕਰਵਾ ਲੈ, ਬਿਨਾਂ ਮਾਂ ਦੇ ਕੁੜੀ ਨੂੰ ਕਿਵੇਂ ਪਾਲੇਂਗਾ ਤੇ ਅਜੇ ਤੇਰੀ ਵੀ ਕੀ ਉਮਰ ਏ, ਤੂੰ ਵੀ ਤਾਂ ਜ਼ਿੰਦਗੀ ਕੱਢਣੀ ਏ ਆਪਣੀ। ਪਰ ਸੁੱਖ ਦੇ ਬਾਪੂ ਨੇ ਸਾਫ਼ ਮਨ੍ਹਾ ਕਰ ਦਿੱਤਾ ਕਿ ਮੈਂ ਕੋਈ ਵਿਆਹ ਨਹੀਂ ਕਰਵਾਉਣਾ, ਮੈਂ ਤੇ ਮੇਰੀ ਮਾਂ ਨੇ ਆਪਣੇ ਆਪ ਪਾਲ ਲੈਣਾ ਮੇਰੀ ਬੱਚੀ ਨੂੰ। ਸੁੱਖ ਦਾ ਬਾਪੂ ਆਪਣੇ ਹੀ ਪਿੰਡ ਦੇ ਸਰਕਾਰੀ ਸਕੂਲ ਵਿੱਚ ਬਤੌਰ ਟੀਚਰ ਦੀ ਜੌਬ ਕਰਦਾ ਸੀ। ਸੁੱਖ ਦੇ ਪਿਓ ਤੇ ਦਾਦੀ ਨੇ ਉਹਨੂੰ ਬੜੇ ਲਾਡਾਂ ਨਾਲ ਪਾਲਿਆ ਸੀ ਅਤੇ ਉਸ ਨੂੰ ਕਦੀ ਵੀ ਝਿੜਕਿਆ ਨਹੀਂ ਸੀ। ਉਸ ਦੀਆਂ ਸਾਰੀਆਂ ਖ਼ਵਾਹਿਸ਼ਾਂ ਪੂਰੀਆਂ ਹੁੰਦੀਆਂ ਸਨ। ਸੁੱਖ ਦੀ ਦਾਦੀ ਨੇ ਵੀ ਉਹਨੂੰ ਕਦੇ ਮਾਂ ਦੀ ਘਾਟ ਮਹਿਸੂਸ ਨਹੀਂ ਸੀ ਹੋਣ ਦਿੱਤੀ। ਹਰ ਵੇਲੇ ਉਹ ਸੁੱਖ ਨੂੰ ਆਪਣੇ ਨਾਲ ਹੀ ਰੱਖਦੀ ਸੀ। ਸੁੱਖ ਵੀ ਆਪਣੀ ਦਾਦੀ ਬਿਨਾਂ ਇੱਕ ਪਲ ਨਹੀਂ ਰਹਿੰਦੀ ਸੀ। ਦੋਹਾਂ ਦਾ ਇੱਕ ਦੂਜੇ ਬਿਨਾਂ ਮਨ ਨਹੀਂ ਸੀ ਲੱਗਦਾ।
ਸੁੱਖ ਦੇ ਕਰਕੇ ਹੀ ਉਹਦੀ ਦਾਦੀ ਆਪਣੇ ਰਿਸ਼ਤੇਦਾਰਾਂ ਦੇ ਘੱਟ-ਵੱਧ ਹੀ ਜਾਂਦੀ ਸੀ। ਅਗਰ ਜਾਂਦੀ ਵੀ ਸੀ ਤਾਂ ਸੁੱਖ ਉਹਦੇ ਨਾਲ ਹੀ ਹੁੰਦੀ ਸੀ। ਸੁੱਖ ਆਪਣੀ ਉਮਰ ਦੀਆਂ ਕੁੜੀਆਂ ਨਾਲੋਂ ਥੋੜ੍ਹੀ ਵੱਖ ਸੀ। ਸ਼ਾਇਦ ਉਹਦੀ ਅੰਮੀ ਦੀ ਟਾਈਮ ਤੋਂ ਪਹਿਲਾਂ ਹੋਈ ਮੌਤ ਨੇ ਉਹਨੂੰ ਉਮਰੋਂ ਪਹਿਲਾਂ ਹੀ ਸਿਆਣਾ ਬਣਾ ਦਿੱਤਾ ਸੀ। ਸੂਰਤ ਤਾਂ ਉਹਨੂੰ ਰੱਬ ਨੇ ਸੋਹਣੀ ਬਖ਼ਸ਼ੀ ਹੀ ਸੀ, ਪਰ ਉਹਦੀ ਸੀਰਤ ਦੇ ਵੀ ਸਾਰੇ ਕਾਇਲ ਸਨ। ਉਹ ਹਰ ਇੱਕ ਨਾਲ ਪਿਆਰ ਨਾਲ ਗੱਲ ਕਰਦੀ ਸੀ ਤੇ ਸਾਰਿਆਂ ਦੇ ਦੁੱਖ-ਸੁੱਖ 'ਚ ਸ਼ਰੀਕ ਹੁੰਦੀ ਸੀ। ਉਹਦੇ ਕੋਲੋਂ ਕਿਸੇ ਦਾ ਦੁੱਖ ਦੇਖਿਆ ਨਹੀਂ ਸੀ ਜਾਂਦਾ। ਉਹਨੂੰ ਉਸ ਬੰਦੇ ਦੀ ਵੀ ਫ਼ਿਕਰ ਹੋ ਜਾਂਦੀ ਸੀ ਜੋ ਉਸ ਨੂੰ ਜਾਣਦਾ ਤੱਕ ਨਹੀਂ ਸੀ। ਉਹਦਾ ਨੂਰ ਨਾਲ ਭਰਿਆ ਹੱਸਦਾ ਚਿਹਰਾ ਹਰ ਕਿਸੇ ਦਾ ਦਿਲ ਜਿੱਤ ਲੈਂਦਾ ਸੀ। ਸੁੱਖ ਨੂੰ ਲਿਟਰੇਚਰ ਪੜ੍ਹਨ ਦਾ ਬਹੁਤ ਸ਼ੌਕ ਸੀ ਤੇ ਜ਼ਿਆਦਾਤਰ ਉਹ ਆਪਣਾ ਵਿਹਲਾ ਟਾਈਮ ਕਿਤਾਬਾਂ ਪੜ੍ਹਨ ਵਿੱਚ ਹੀ ਗੁਜ਼ਾਰਦੀ ਸੀ। ਕਿਤਾਬਾਂ ਪੜ੍ਹਨ ਦਾ ਸ਼ੌਕ ਉਹਨੂੰ ਆਪਣੇ ਪਾਪਾ ਤੋਂ ਪਿਆ ਸੀ। ਇੱਕ ਤਾਂ ਉਹਦੇ ਪਾਪਾ ਟੀਚਰ ਸੀ ਤੇ ਦੂਜਾ ਅਜੀਤ ਅਖ਼ਬਾਰ ਵਿੱਚ ਪੱਤਰਕਾਰ ਸਨ। ਆਏ ਦਿਨ ਉਹਨਾਂ ਦਾ ਕੋਈ ਨਾ ਕੋਈ ਆਰਟੀਕਲ ਜਾਂ ਕਵਿਤਾ ਅਖ਼ਬਾਰ ਵਿੱਚ ਛਪੀ ਰਹਿੰਦੀ ਸੀ। ਉਹਨਾਂ ਵੱਲ ਵੇਖ-ਵੇਖ ਕੇ ਸੁੱਖ ਨੂੰ ਕਿਤਾਬਾਂ ਪੜ੍ਹਨ ਦਾ ਸ਼ੌਕ ਪੈ ਗਿਆ ਸੀ। ਪੜ੍ਹਾਈ ਵਿੱਚ ਤਾਂ ਉਹ ਹੁਸ਼ਿਆਰ ਹੈ ਹੀ ਸੀ, ਉਸ ਤੋਂ ਇਲਾਵਾ ਖੇਡਾਂ ਵਿੱਚ ਵੀ ਚੰਗੀ ਸੀ। ਆਪਣੇ ਸਕੂਲ ਟਾਈਮ ਵੇਲੇ ਉਹ ਬੈਡਮਿੰਟਨ ਵਿੱਚ ਡਿਸਟ੍ਰਿਕਟ ਲੈਵਲ ਉੱਤੇ ਪਹਿਲੇ ਨੰਬਰ 'ਤੇ ਰਹੀ ਸੀ। 12ਵੀਂ ਤੱਕ ਦੀ ਪੜ੍ਹਾਈ ਤਾਂ ਸੁੱਖ ਨੇ ਆਪਣੇ ਪਿੰਡ ਦੇ ਵਾਲੇ ਸਕੂਲ ਵਿੱਚੋਂ ਹੀ ਹਾਸਲ ਕੀਤੀ ਸੀ। ਬਾਅਦ ਵਿੱਚ ਸੁੱਖ ਨੇ ਪੋਲੀਟੈਕਨੀਕਲ ਕਾਲਜ ਹੁਸ਼ਿਆਰਪੁਰ ਤੋਂ ਆਰਟ ਐਂਡ ਕਰਾਫਟ the diploma ਕੀਤਾ ਸੀ। ਡਿਪਲੋਮੇ ਤੋਂ ਬਾਅਦ ਉਸਨੇ ਪਾਪਾ ਨੂੰ ਪੁੱਛਿਆ ਕਿ ਤੇਰਾ ਕੀ ਕਰਨ ਦਾ ਇਰਾਦਾ ਏ? ਸੁੱਖ ਨੇ ਕਿਹਾ, ਮੈਂ ਵੀ ਪਾਪਾ ਤੁਹਾਡੇ ਵਾਂਗੂੰ ਟੀਚਿੰਗ ਲਾਈਨ 'ਚ ਜਾਣਾ ਚਾਹੁੰਦੀ ਆਂ, ਬਾਕੀ ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਵੇਖ ਲਓ। ਅੱਗੋਂ ਉਹਦੇ ਪਾਪਾ ਨੇ ਕਿਹਾ, ਮੈਂ ਕੀ ਦੇਖਣਾ ਹੈ, ਤੂੰ ਆਪਣਾ ਫ਼ੈਸਲਾ ਆਪ ਲੈ, ਮੈਂ ਤੇਰੇ ਨਾਲ ਆਂ। ਜੇ ਤੂੰ ਟੀਚਿੰਗ ਲਾਈਨ 'ਚ ਆਉਣਾ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਆ, ਜਿਵੇਂ ਤੈਨੂੰ ਸਹੀ ਲੱਗਦਾ ਤੂੰ ਬੱਸ ਉਹੀ ਕਰ। ਸੁੱਖ ਨੇ ਬੀ.ਏ. ਕਰਨ ਦਾ ਮਨ ਬਣਾ ਲਿਆ ਸੀ। ਪਾਪਾ ਤੇ ਦਾਦੀ ਵੱਲੋਂ ਵੀ ਇਜਾਜ਼ਤ ਮਿਲ ਗਈ ਸੀ। ਬੱਸ ਹੁਣ ਉਹਨੇ ਗੌਰਮਿੰਟ ਕਾਲਜ ਹੁਸ਼ਿਆਰਪੁਰ ਵਿੱਚ ਦਾਖ਼ਲਾ ਲੈਣਾ ਸੀ। ਉਹ ਬੱਸ ਇਹੀ ਸੋਚ ਕੇ ਥੋੜ੍ਹੀ ਜਿਹੀ ਨਰਵਸ ਸੀ ਕਿ ਨਵੀਂ ਜਗ੍ਹਾ 'ਤੇ ਨਵੇਂ ਲੋਕਾਂ 'ਚ ਘੁਲਣ-ਮਿਲਣ 'ਚ ਉਹਨੂੰ ਪਤਾ ਨਹੀਂ ਕਿੰਨਾ ਟਾਈਮ ਲੱਗੇਗਾ। ਬੱਸ ਇਹਨਾਂ ਹੀ ਸੋਚਾਂ 'ਚ ਪਈ ਉਹਦੀ ਨੀਂਦ ਕਿਧਰੇ ਉੱਡ-ਪੁੱਡ ਗਈ ਸੀ। ਦੋਸਤੋ, ਤੁਹਾਨੂੰ ਸਾਡੀ ਕਹਾਣੀ ਕਿਵੇਂ ਲੱਗੀ, ਕਮੈਂਟਸ ਕਰਕੇ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ।